ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਤੇ। ਤੇ ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ ਤੇ ਆਪਾਂ ਵੀ ਵਧੀਆ ਠੀਕ ਠਾਕ। ਤੇ ਅੱਜ ਆਪਾਂ ਲੈ ਕੇ ਆਏ ਜੀ ਚਾਹ ਦੀ ਵੀਡੀਓ। ਤੇ ਅੱਜ ਆਪਾਂ ਤੁਹਾਨੂੰ ਬਿਲਕੁਲ ਸਹੀ ਤਰੀਕੇ ਨਾਲ ਚਾਹ ਬਣਾਉਣ ਦਾ ਸਹੀ ਤਰੀਕਾ ਦੱਸਾਂਗੇ ਜੀ। ਤੇ ਗਰਮੀਆਂ ਦੇ ਲਈ ਸਪੈਸ਼ਲ ਚਾਹ ਤੇ ਠੰਡੀ ਤਸੀਰ ਵਾਲੀ, ਤੇ ਚਾਹ ਬਣਾਉਣ ਦਾ ਸਹੀ ਤਰੀਕਾ ਵੀ ਦੱਸਾਂਗੇ ਆਪਾਂ, ਚਾਹ ਕਿਵੇਂ ਬਣਾਉਣੀ ਚਾਹੀਦੀ ਹੈਗੀ। ਤੇ ਸਭ ਤੋਂ ਪਹਿਲਾਂ ਜੀ ਆਪਾਂ ਇੱਥੇ ਰੱਖ ਲਿਆ ਏ ਤੁਸਕ ਇਹ ਚਾਹ ਵਾਲਾ ਟੋਪੀਆ। ਤੇ ਹੁਣ ਆਪਾਂ ਇਹਦੇ ਵਿੱਚ ਡੇਢ ਗਲਾਸ ਪਾਣੀ ਦਾ ਪਾਤਾ ਜੀ। ਤੇ ਚਾਹ ਬਣਾਉਣ ਦਾ ਆਪਾਂ ਅੱਜ ਤੁਹਾਨੂੰ ਬਿਲਕੁਲ ਸਹੀ ਤਰੀਕਾ ਦੱਸਾਂਗੇ ਜੀ। ਚਾਹ ਤਾਂ ਹਰ ਇੱਕ ਘਰ ਦੇ ਵਿੱਚ ਬਣਦੀ ਹੈ ਜੀ ਤੇ ਅਲੱਗ-ਅਲੱਗ ਤਰੀਕੇ ਨਾਲ ਬਣਾਉਂਦੇ ਆ, ਤੇ ਪਰ ਜਿਹੜਾ ਅੱਜ ਆਪਾਂ ਤਰੀਕਾ ਦੱਸਣ ਲੱਗੇ ਜੀ ਬਿਲਕੁਲ ਸਹੀ ਹੈਗਾ ਉਹ। ਤੇ ਜੇਕਰ ਤੁਸੀਂ ਇਸ ਤਰੀਕੇ ਨਾਲ ਚਾਹ ਬਣਾਓਗੇ ਤਾਂ ਚਾਹ ਬਿਲਕੁਲ ਸਹੀ ਤੇ ਪਰਫੈਕਟ ਬਣੂਗੀ ਚਾਹ, ਤੇ ਟੇਸਟ ਵੀ ਬਹੁਤ ਵਧੀਆ ਚਾਹ ਦਾ ਹੋਊਗਾ ਜੀ। ਤੇ ਕਈ ਵਾਰ ਚਾਹ ਦਾ ਆਪਾਂ ਬਣਾਉਂਦੇ ਰਹਿੰਦੇ ਹੈਗੇ ਤੇ ਟੇਸਟ ਵਧੀਆ ਨਹੀਂ ਹੁੰਦਾਗਾ, ਤੇ ਕਈ ਵਾਰ ਵਧੀਆ ਵੀ ਬਣ ਜਾਂਦੀ, ਕਈ ਵਾਰ ਨਹੀਂ ਵਧੀਆ ਬਣਦੀ। ਤੇ ਪਰ ਇਹ ਆਪਾਂ ਨੂੰ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਜੀ। ਤੇ ਜਿਹੜਾ ਆਪਾਂ ਅੱਜ ਵਰਤਾਂਗੇ ਜੀ ਤਰੀਕਾ, ਤੇ ਜੇਕਰ ਇਹ ਤਰੀਕਾ ਵਰਤ ਲਿਆ ਤਾਂ ਚਾਹ ਬਿਲਕੁਲ ਪਰਫੈਕਟ ਬਣਿਆ ਕਰੂਗੀ ਜੀ ਹਰ ਵਾਰੀ। ਤੇ ਚਲੋ ਜੀ, ਕਰਦੇ ਆਪਾਂ ਹੁਣ ਵੀਡੀਓ ਸ਼ੁਰੂ। ਤੇ ਇੱਥੇ ਆਪਾਂ ਸਭ ਤੋਂ ਪਹਿਲਾਂ ਆਪਾਂ ਤੇਜ਼ ਗਰਮ ਪਾਣੀ ਕਰ ਲਾਂਗੇ ਫੁੱਲ ਗੈਸ ਤੇ ਕਰਕੇ। ਤੇ ਚਾਹ ਆਪਾਂ ਰੱਖਤੀ ਜੀ, ਹੁਣ ਡੇਢ ਗਲਾਸ ਪਾਣੀ ਦਾ ਲਿੱਤਾ ਆਪਾਂ ਨੇ, ਤੇ ਇਹਨੂੰ ਆਪਾਂ ਉਬਾਲਾ ਆਉਣ ਦੇਵਾਂਗੇ ਜੀ। ਤੇ ਹਾਂਜੀ, ਜੇਕਰ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਚਾਹ ਆਪਾਂ ਨੂੰ ਹਰ ਇੱਕ ਨੂੰ ਬਹੁਤ ਜ਼ਿਆਦਾ ਪਸੰਦ ਹੁੰਦੀ ਹੈ ਜੀ। ਤੇ ਆਪਾਂ ਗਰਮੀਆਂ ਦੇ ਵਿੱਚ ਵੀ ਚਾਹ ਪੀਣੋਂ ਨਹੀਂ ਹਟਦੇਗੇ, ਤੇ ਚਾਹ ਨਹੀਂ ਆਪਾਂ ਛੱਡ ਸਕਦੇ ਹੈਗੇ। ਤੇ ਤੇ ਹੁਣ ਆਪਾਂ ਇਹਦੇ ਵਿੱਚ ਹੋਰ ਸਮਾਨ ਪਾਉਣ ਲੱਗੇ ਹਾਂ ਜੀ, ਤੇ ਵੀਡੀਓ ਨਾਲ ਐਂਡ ਤੱਕ ਜ਼ਰੂਰ ਬਣੇ ਰਹਿਣਾ ਜੀ। ਤੇ ਹੁਣ ਆਪਾਂ ਇੱਥੇ ਪਾ ਦਾਂਗੇ ਜੀ ਇੱਕ ਚਮਚੀ ਗੁਲਾਬ ਦੀਆਂ ਸੁੱਕੀਆਂ ਹੋਈਆਂ ਪੱਤੀਆਂ। ਤੇ ਇਹ ਵੀ ਇਹ ਠੰਡਾ ਹੁੰਦਾ ਜੀ ਗੁਲਾਬ, ਤੇ ਇਹਦਾ ਟੇਸਟ ਵੀ ਬਹੁਤ ਜ਼ਿਆਦਾ ਵਧੀਆ ਆਊਗਾ ਚਾਹ ਦੇ ਵਿੱਚ। ਤੇ ਹੁਣ ਇਹ ਆਪਣੇ ਜੀ ਆਹ ਇਹਨਾਂ ਗੁਲਾਬ ਦੀਆਂ ਪੱਤੀਆਂ ਦਾ ਵੀ ਤੇ ਸੌਂਫ ਦਾ ਵੀ ਫਲੇਵਰ ਚੰਗੀ ਤਰ੍ਹਾਂ ਆ ਗਿਆ ਏ। ਦੋ ਤੋਂ ਤਿੰਨ ਮਿੰਟ ਆਪਾਂ ਇਹਨਾਂ ਨੂੰ ਚਾਹ ਨੂੰ ਪਕਾ ਲਿਆ ਇਸ ਇਸੇ ਤਰੀਕੇ ਨਾਲ ਹੀ ਜੀ। ਸਮਾਨ ਜਿਹੜਾ ਆਪਾਂ ਪਾਇਆ ਸੀਗਾ, ਸੌਂਫ ਵਗੈਰਾ ਤੇ ਇਲਾਇਚੀ ਤੇ ਇਹ ਗੁਲਾਬ ਦੀਆਂ ਪੱਤੀਆਂ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਜੀ ਚਾਹ ਪੱਤੀ।
ਤੇ ਚਾਹ ਪੱਤੀ ਪਾਤੀ ਜੀ ਆਪਾਂ, ਜਿੰਨੀ ਕੁ ਚਾਹ ਪੱਤੀ ਤੁਸੀਂ ਪਾਉਣੀ ਹੈ ਵੱਧ ਘੱਟ ਉਨੀ ਕੁ ਪਾ ਸਕਦੇ ਆ। ਤੇ ਚਾਹ ਪੱਤੀ ਆਪਾਂ ਜਾਂ ਮਿੱਠਾ ਇਹ ਜਿਹੜਾ ਵੀ ਪਾਉਣਾ ਆਪਾਂ ਨੇ, ਤੇ ਠੰਡੇ ਪਾਣੀ ਦੇ ਵਿੱਚ ਬਿਲਕੁਲ ਨਹੀਂ ਪਾਉਣਾ ਹੈਗਾ ਆਪਾਂ ਨੇ। ਤੇ ਇਸ ਤਰੀਕੇ ਨਾਲ ਇਹਦਾ ਸਹੀ ਟਾਈਮ ਹੁੰਦਾ ਹੁਣ। ਤੇ ਇਸ ਤਰੀਕੇ ਨਾਲ ਤੁਸੀਂ ਵੀ ਜੀ ਜਦੋਂ ਇਹ ਜੋ ਵੀ ਸਮਾਨ ਆਪਾਂ ਨੇ ਪਾਇਆ ਹੁੰਦਾ ਉਹ ਚੰਗੀ ਤਰ੍ਹਾਂ ਦੋ ਤਿੰਨ ਮਿੰਟ ਉਬਲ ਜੇ, ਫੇਰ ਹੀ ਆਪਾਂ ਨੇ ਚਾਹ ਪੱਤੀ ਪਾਉਣੀ ਹੈ, ਜਦੋਂ ਪਾਣੀ ਪੂਰਾ ਰਿੱਝ ਜੇ ਇਸ ਤਰੀਕੇ ਨਾਲ। ਤੇ ਹੁਣ ਆਪਾਂ ਨਾਲ ਦੀ ਨਾਲ ਹੀ ਇਹਦੇ ਵਿੱਚ ਪਾ ਦਾਂਗੇ ਜੀ ਖੰਡ, ਤੇ ਜਾਂ ਜੋ ਵੀ ਤੁਸੀਂ ਸ਼ੱਕਰ ਵਗੈਰਾ ਪਾਉਣੀ ਆ ਤਾਂ ਉਹ ਪਾ ਸਕਦੇ ਆ। ਤੇ ਆਪਣੇ ਕੋਲ ਛੋਟਾ ਚਮਚੀ ਹੈ ਜੀ, ਆਪਾਂ ਛੋਟੇ ਚਮਚ ਨਾਲ ਹੀ ਤੇ ਤਿੰਨ ਚਮਚ ਆਪਾਂ ਖੰਡ ਤੇ ਪਾਵਾਂਗੇ ਜੀ। ਤੇ ਮਿੱਠਾ ਵੀ ਤੁਸੀਂ ਆਪਦੇ ਹਿਸਾਬ ਨਾਲ ਵੱਧ ਘੱਟ ਪਾ ਸਕਦੇ ਆ ਜੀ। ਤੇ ਹੁਣ ਆਪਣੀ ਚਾਹ ਉਬਲਦੀ ਨੂੰ ਜੀ ਦੋ ਮਿੰਟ ਹੋ ਗਏ ਹੈਗੇ, ਦੋ ਤੋਂ ਤਿੰਨ ਮਿੰਟ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਦੁੱਧ। ਤੇ ਆਪਾਂ ਡੇਢ ਗਲਾਸ ਪਾਣੀ ਦਾ ਪਾਇਆ ਸੀ ਤੇ ਡੇਢ ਗਲਾਸ ਹੀ ਇਹਦੇ ਵਿੱਚ ਆਪਾਂ ਦੁੱਧ ਪਾਵਾਂਗੇ। ਤੇ ਬਹੁਤ ਹੀ ਵਧੀਆ ਚਾਹ ਬਣ ਕੇ ਆਪਣੀ ਤਿਆਰ ਹੋਊਗੀ ਇਹ। ਤੇ ਇਹ ਆਪਾਂ ਅੱਧਾ ਗਲਾਸ ਵੀ ਦੁੱਧ ਦਾ ਪਾਤਾ ਜੀ ਇਹਦੇ ਵਿੱਚ। ਪੱਤੀ ਤੁਸੀਂ ਜਿੰਨੀ ਕੁ ਵੱਧ ਘੱਟ ਪਾਉਣੀ ਹੈ ਜੀ ਪਾ ਸਕਦੇ ਆ। ਤੇ ਆਪਾਂ ਨਾ ਪੱਤੀ ਘੱਟ ਹੀ ਪੀਂਦੇ ਆਂਗੇ, ਤੇ ਤਾਂ ਕਰਕੇ ਆਪਾਂ ਨੇ ਤੇ ਘੱਟ ਹੀ ਪਾਈ ਹੋਈ ਹੈਗੀ। ਤੇ ਜੇਕਰ ਆਪਾਂ ਜ਼ਿਆਦਾ ਚਾਹ ਪੱਤੀ ਪਾਵਾਂਗੇ ਤਾਂ ਲਾਲ ਲਾਲ ਜਿਹੀ ਚਾਹ ਬਣ ਜੂਗੀ, ਤੇ ਉਹ ਦੇਖਣ 'ਚ ਜ਼ਿਆਦਾ ਸੋਹਣੀ ਲੱਗਦੀ ਆ, ਪਰ ਉਹ ਇੰਨੀ ਵਧੀਆ ਨਹੀਂ ਹੁੰਦੀ ਸਿਹਤ ਲਈ ਜ਼ਿਆਦਾ ਚਾਹ ਪੱਤੀ ਵੀ ਪੀਣੀ। ਤੇ ਹੁਣ ਆਪਾਂ ਚਾਹ ਨੂੰ ਇਸੇ ਤਰ੍ਹਾਂ ਹੀ ਉਬਲਣ ਦੇਵਾਂਗੇ ਜੀ। ਤੇ ਕਈ ਘਰਾਂ ਦੇ ਵਿੱਚ ਹੁੰਦਾ ਜੀ ਇੱਕ ਉਬਾਲਾ ਆਉਂਦਾ ਚਾਹ ਨੂੰ ਤਾਂ ਗੈਸ ਬੰਦ ਕਰ ਦਿੰਦੇ ਹੈਗੇ, ਤੇ ਆਪਾਂ ਇੱਥੇ ਗੈਸ ਨਹੀਂ ਬੰਦ ਕਰਨਾ ਹੈਗਾ। ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਉਬਾਲਣਾਗਾ ਦੋ ਤੋਂ ਤਿੰਨ ਮਿੰਟ ਲਈ, ਚੰਗੀ ਤਰ੍ਹਾਂ ਇਹਨੂੰ ਚਾਹ ਨੂੰ ਕਾੜ ਲੈਣਾ ਆਪਾਂ ਨੇ। ਤੇ ਜਦੋਂ ਆਪਾਂ ਚਾਹ ਨੂੰ ਕਾੜਦੇ ਹਾਂ ਤਾਂ ਇਹਦਾ ਸਵਾਦ ਦੁੱਗਣਾ ਹੋ ਜਾਂਦਾ ਜੀ ਚਾਹ ਦਾ। ਤੇ ਨਹੀਂ ਆਪਾਂ ਜੇ ਇੱਕ ਅੱਧਾ ਉਬਾਲਾ ਹੀ ਦਵਾ ਦਈਏ ਤਾਂ ਇਹ ਚਾਹ ਨਾ ਕੱਚੀ ਜਿਹੀ ਰਹਿ ਜਾਂਦੀ ਹੈਗੀ ਤੇ ਪੀਣ 'ਚ ਬਿਲਕੁਲ ਵੀ ਨਹੀਂ ਟੇਸਟੀ ਲੱਗਦੀ। ਤੇ ਇਸ ਤਰੀਕੇ ਨਾਲ ਹੁਣ ਆਪਾਂ ਇਹਨੂੰ ਉਬਲਣ ਦੇਵਾਂਗੇ ਜੀ। ਤੇ ਹੁਣ ਇੱਥੇ ਆਪਣੀ ਚਾਹ ਨੂੰ ਜੀ ਦੋ ਤੋਂ ਤਿੰਨ ਮਿੰਟ ਹੋ ਗਏ ਪੱਕਦੀ ਨੂੰ ਲਗਾਤਾਰ। ਤੇ ਇਸ ਤਰੀਕੇ ਨਾਲ ਨਾ ਇੱਕ ਪਲਾ ਜਿਹਾ ਕੜਛੀ ਲਾ ਲੈਣੀ ਹੈਗੀ, ਤੇ ਇਸ ਤਰੀਕੇ ਨਾਲ ਚਾਹ ਨੂੰ ਉਬਾਲਦੇ ਰਹਿਣਾਗਾ। ਤੇ ਇੱਥੇ ਜਿਹੜਾ ਆਪਾਂ ਚਾਹ ਦੇ ਵਿੱਚ ਦੁੱਧ ਪਾਇਆ ਜੀ, ਤੇ ਉਹ ਆਪਾਂ ਨੇ ਫਰਿੱਜ ਦੇ ਵਿੱਚੋਂ ਕੱਢ ਕੇ ਬਿਲਕੁਲ ਨਹੀਂ ਪਾਉਣਾ ਹੈਗਾ ਠੰਡਾ ਦੁੱਧ। ਤੇ ਦੁੱਧ ਆਪਣਾ ਪਹਿਲਾਂ ਗਰਮ ਕਰਿਆ ਹੋਇਆ ਹੋਣਾ ਚਾਹੀਦਾ ਜਾਂ ਰੂਮ ਟੈਂਪਰੇਚਰ ਤੇ। ਤੇ ਜਿਹੜਾ ਆਪਾਂ ਫਰਿੱਜ ਚੋਂ ਕੱਢ ਕੇ ਦੁੱਧ ਪਾਉਂਦੇ ਆ ਜੀ, ਤੇ ਉਹ ਬਿਲਕੁਲ ਗਲਤ ਹੈ ਜੀ, ਠੰਡਾ ਦੁੱਧ ਜਦੋਂ ਆਪਾਂ ਪਾਉਂਦੇ ਹੈਗੇ ਗਰਮ ਚਾਹ ਦੇ ਵਿੱਚ।
ਲਓ ਜੀ, ਹੁਣ ਚਾਹ ਵੇਖੋ ਤੁਸੀਂ ਆਪਣੀ ਕੜ ਕੜ ਕੇ ਕਿੰਨੀ ਵਧੀਆ ਹੋਊਗੀ ਤੇ ਬਹੁਤ ਹੀ ਇਹ ਸਵਾਦ ਚਾਹ ਬਣੀ ਹੋਊਗੀ। ਤੇ ਹੁਣ ਆਪਾਂ ਇਹਨੂੰ ਗਲਾਸਾਂ ਦੇ ਵਿੱਚ ਪਾ ਕੇ ਦਿਖਾਉਣੇ ਆ ਜੀ ਤੁਹਾਨੂੰ। ਤੇ ਇੱਕਦਮ ਗਾੜੀ ਚਾਹ ਬਣੀ ਆਪਣੀ, ਪਤਲੀ ਚਾਹ ਨਹੀਂ ਬਣੀ ਇਹ। ਤੇ ਹੁਣ ਸਭ ਤੋਂ ਪਹਿਲਾਂ ਆਪਾਂ ਇਹਨੂੰ ਕੱਢ ਲਾਂਗੇ ਜੀ ਕਿਸੇ ਬਰਤਨ ਦੇ ਵਿੱਚ ਇਸ ਤਰੀਕੇ ਨਾਲ। ਤੇ ਹੁਣ ਆਪਾਂ ਇਹਨਾਂ ਨੂੰ ਗਲਾਸਾਂ ਦੇ ਵਿੱਚ ਪਾ ਲਾਂਗੇ ਚਾਹ ਨੂੰ। ਤੇ ਵੇਖੋ ਜੀ, ਕਿੰਨੀ ਵਧੀਆ ਚਾਹ ਬਣ ਕੇ ਤਿਆਰ ਆ ਆਪਣੀ, ਗਾੜੀ ਚਾਹ ਬਣੀ ਇੱਕਦਮ, ਐ ਨਹੀਂ ਹੈਗਾ ਵੀ ਪਤਲੀ ਚਾਹ ਬਣੀ ਆ। ਤੇ ਇਸ ਤਰੀਕੇ ਨਾਲ ਜੀ ਤੁਸੀਂ ਵੀ ਇਹ ਠੰਡੀ ਤਸੀਰ ਵਾਲੀ ਚਾਹ ਬਣਾ ਸਕਦੇ ਆਂਗੇ ਗਰਮੀਆਂ ਦੇ ਵਿੱਚ। ਤੇ ਸਪੈਸ਼ਲ ਚਾਹ ਗੀ ਜੀ ਇਹ ਗੁਲਾਬ ਦੀਆਂ ਪੱਤੀਆਂ ਤੇ ਸੌਂਫ ਵਾਲੀ। ਤੇ ਤੁਸੀਂ ਵੀ ਇਹ ਦੋ ਚੀਜ਼ਾਂ ਜ਼ਰੂਰ ਪਾਓ ਜੀ ਚਾਹ ਦੇ ਵਿੱਚ ਗਰਮੀ ਦੇ ਵਿੱਚ, ਤੇ ਬਹੁਤ ਵਧੀਆ ਚਾਹ ਬਣ ਕੇ ਤਿਆਰ ਹੋਊਗੀ ਜੀ। ਤੇ ਉਮੀਦ ਆ ਕਿ ਤੁਹਾਨੂੰ ਇਹ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ ਜੀ। ਤੇ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਤੇ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ ਜੀ।